ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana high court. ਪਹਿਲਾਂ ਵੀ ਵਾ- ਕਾਫੀ ਵੀਡੀਓਜ਼ ਕੀਤੀਆਂ ਸੀਆਂ ਵੀ ਪੁਲਿਸ ਦੀ ਜਿਹੜੀ ਹੈਗੀ ਸ਼ਿਕਾਇਤ, ਜਿੱਥੇ ਪੁਲਿਸ ਦਾ ਦੁਆਰਾ ਲਾਅ ਦਾ ਮਿਸਯੂਜ਼ ਹੋ ਰਿਹਾ ਹੈ ਜਾਂ ਆਪਦੀ ਜਿਹੜੀ ਵਰਦੀ ਹੈ, ਪਬਲਿਕ ਸਰਵੈਂਟ ਹੁੰਦੇ ਹੋਏ ਵੀ ਉਹਨੂੰ ਮਿਸਯੂਜ਼ ਕਰਨਾ ਤੇ ਲੋਕਾਂ ਨੂੰ ਫਾਲਤੂ ਹਰਾਸਮੈਂਟ ਕਰਨਾ, ਕਰਪਸ਼ਨ ਜਿਹੜਾ ਹੈਗਾ, ਹੋਰ ਕਾਫੀ ਹਰਾਸਮੈਂਟਸ, ਗਲਤ ਜਿਹੜੀਆਂ ਹੈਗੀਆਂ ਟਿੱਪਣੀਆਂ ਕਰਨੀਆਂ, ਮਾਰਕੁੱਟ ਕਰਨੀ, ਕਾਫੀ ਜ਼ਿਆਦਾ ਜਿਹੜੀ ਹੈਗੇ ਨੇ ਪੁਲਿਸ ਦੇ ਦੁਆਰਾ ਜਿਹੜੇ ਹੈਗੇ ਨਜਾਇਜ਼ ਚੀਜ਼ਾਂ ਕੀਤੀਆਂ ਜਾਂਦੀਆਂ ਨੇ। ਤੇ ਉਹਦੇ ਖਿਲਾਫ ਕਾਫੀ ਲੋਕ ਜਿਹੜੀ ਹੈਗੇ ਕੰਪਲੇਂਟਸ ਵੀ ਵੱਖ-ਵੱਖ ਕਮਿਸ਼ਨ ਦੇ ਵੀ ਕਰ ਦਿੰਦੇ ਨੇ, ਹਿਊਮਨ ਰਾਈਟਸ ਕਮਿਸ਼ਨ ਕੋਲ ਵੀ ਕਰ ਦਿੰਦੇ ਨੇ, ਸ਼ਡਿਊਲ ਕਾਸਟ ਕਮਿਸ਼ਨ ਲਵੇ ਹੋ ਜਾਂਦੀਆਂ ਨੇ, ਹਾਈ ਕੋਰਟਸ ਚਲੇ ਜਾਂਦੇ ਨੇ ਤੇ ਹੋਰ ਸੀਐਮ ਲਵੇ ਵੀ ਐਪਲੀਕੇਸ਼ਨਾਂ ਨਿਕਲ ਜਾਂਦੀਆਂ ਨੇ। ਕਾਫੀ ਜਗ੍ਹਾ ਜਿਹੜੀਆਂ ਐਪਲੀਕੇਸ਼ਨਾਂ ਨੂੰ ਉਹ ਮੂਵ ਕਰਦੇ ਨੇ ਵੀ ਸਾਡੀ ਸੁਣਵਾਈ ਜਿਹੜੀ ਜਲਦ ਤੋਂ ਜਲਦ ਹੋ ਸਕੇ। ਪਰ ਉਹਦੇ ਵਿੱਚ ਕੁਝ ਚੀਜ਼ਾਂ ਦੇਖਣ ਯੋਗ ਨੇ ਵੀ ਇੰਨੀਆਂ ਤੁਸੀਂ ਕੰਪਲੇਂਟਸ ਜਾਂ ਐਪਲੀਕੇਸ਼ਨਾਂ ਮੂਵ ਕਰ ਰਹੇ ਹੋ ਪੁਲਿਸ ਦੇ ਖਿਲਾਫ, ਤਾਂ ਤੁਹਾਡੀ ਗੱਲ ਫਿਰ ਵੀ ਨਹੀਂ ਸੁਣੀ ਜਾਂਦੀ, ਉਹਦਾ ਕਾਰਨ ਕੀ ਹੈ? ਤੇ ਜੈਨੂਅਨ ਜਗ੍ਹਾ ਦੇ ਉੱਤੇ ਜਿਹੜੀ ਪੁਲਿਸ ਦੇ ਖਿਲਾਫ ਜਿਹੜੀ ਕੰਪਲੇਂਟਸ ਆ, ਉਹ ਕਿੱਦਾਂ ਕੀਤੀ ਜਾਵੇ ਤੇ ਉਹਦੇ ਨਿਯਮ ਕਿਵੇਂ ਨੇ, ਉਹ ਮੈਂ ਤੁਹਾਨੂੰ ਦੱਸ ਰਿਹਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਦੋ ਹਜ਼ਾਰ ਛੇ ਦੇ ਵਿੱਚ ਪ੍ਰਕਾਸ਼ ਸਿੰਘ ਦਾ ਇੱਕ ਕੇਸ ਹੋਇਆ ਸੀ। ਮਾਨਯੋਗ ਸੁਪਰੀਮ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ ਸੀਆਂ ਹਰੇਕ ਰਾਜੇ ਨੂੰ, ਹਰੇਕ ਜਿਹੜੇ ਆਪਣੇ ਡਿਸਟ੍ਰਿਕਟਸ ਨੇ ਜਾਂ ਹਰੇਕ ਸਟੇਟਸ ਨੇ, ਉਹਨਾਂ ਨੂੰ ਇਹ ਗਾਈਡਲਾਈਨ ਜਾਰੀ ਕੀਤੀ ਸੀ ਦੋ ਹਜ਼ਾਰ ਛੇ ਦੇ ਵਿੱਚ ਵੀ ਜਿਹੜੀ ਪੁਲਿਸ ਕੰਪਲੇਂਟ ਅਥਾਰਟੀਜ਼ ਨੇ, ਉਹ ਜਿਹੜੀਆਂ ਹੈਗੀਆਂ ਨੇ ਹਰ ਜ਼ਿਲ੍ਹੇ ਦੇ ਵਿੱਚ ਲਾਗੂ ਕੀਤੀਆਂ ਜਾਣ, ਹਰ ਜ਼ਿਲ੍ਹੇ ਦੇ ਵਿੱਚ ਜਾਣ ਤੇ ਜਿਹੜੀਆਂ ਵੀ ਪੁਲਿਸ ਦੇ ਖਿਲਾਫ ਜਿਹੜੀਆਂ ਵੀ ਕੰਪਲੇਂਟਸ ਜਿਹੜੀਆਂ ਆਉਂਦੀਆਂ ਨੇ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮੋਰਚਾ ਉਠਾਇਆ ਜਾਵੇ। ਤੇ ਦੂਜੇ ਹੁਣ ਲੋਕਾਂ ਦੇ ਵਿੱਚ ਇਹ ਹੁੰਦੀ ਹੁੰਦੀ ਹੈ ਵੀ ਪੁਲਿਸ ਕੰਪਲੇਂਟ ਅਥਾਰਟੀ ਜਿਹੜੀ ਹੈਗੀਆਂ ਨੇ ਪੁਲਿਸ ਦੀ ਬਣੀ ਹੋਈਆਂ ਨੇ, ਨਹੀਂ, ਇਹ ਸੁਪਰੀਮ ਕੋਰਟ ਦੀ ਗਾਈਡਲਾਈਨ ਦੇ ਮੁਤਾਬਕ ਬਣੀ ਹੋਈ ਹੁੰਦੀਆਂ ਤੇ ਇਹਦੇ ਵਿੱਚ ਵੀ ਜੱਜਸ ਬਹਿੰਦੇ ਨੇ। ਤੇ ਐਵੀਡੈਂਸ, ਮੈਂ ਪਹਿਲਾਂ ਵੀ ਗੱਲ ਕਹਿਣਾ ਹੁੰਦਾ ਵੀ ਐਵੀਡੈਂਸ ਹੋਣਾ ਲਾਜ਼ਮੀ ਹੈ, ਤਾਂ ਇਹਦੇ ਵਿੱਚ ਵੀ ਐਵੀਡੈਂਸ ਹੋਣਾ ਲਾਜ਼ਮੀ ਹੈ। ਤੇ ਦੂਜੀ ਗੱਲ ਜਿਹੜੀ ਇਹ ਹੈਗੀ ਹੈ, ਹੁਣ ਆਪਣੇ ਪੰਜਾਬ ਦੇ ਵਿੱਚ ਵੀ ਜਿਹੜੀਆਂ ਹੈਗੀਆਂ ਨੇ ਉਹ ਪੁਲਿਸ ਕੰਪਲੇਂਟ ਅਥਾਰਟੀ ਜਿਹੜੀ ਹੈਗੀ, ਇਹਨਾਂ ਦਾ ਆਫਿਸ ਚੰਡੀਗੜ੍ਹ ਜਿਹੜਾ ਬਣਿਆ ਹੋਇਆ। ਇਹਦੇ ਵਿੱਚ ਕੰਪਲੇਂਟ ਉਹੀ ਬੰਦਾ ਕਰ ਸਕਦਾ ਹੈ ਜੋ ਪੁਲਿਸ ਤੋਂ ਪੀੜਤ ਹੈ। ਪੁਲਿਸ ਦੀ ਹੀ ਕੰਪਲੇਂਟਸ ਇਹਦੇ ਇੱਕ ਇਸ ਅਥਾਰਟੀ ਦੇ ਵਿੱਚ ਜਾਂਦੀਆਂ ਨੇ। ਤੇ ਐਵੀਡੈਂਸ ਹੋਣਾ, ਮੈਂ ਪਹਿਲਾਂ ਵੀ ਗੱਲ ਕਹਿਣਾ ਵੀ ਜ਼ਰੂਰੀ ਹੈ। ਜੇ ਇਸ ਪੁਲਿਸ ਕੰਪਲੇਂਟ ਅਥਾਰਟੀ ਨੂੰ ਇਹ ਹੁੰਦਾ ਹੈ, ਇਹ ਸਮਝ ਆਉਂਦੀ ਹੈ ਵੀ ਹਾਂ ਐਵੀਡੈਂਸ ਸਮਕਸ਼ਤ ਨੇ ਵੀ ਪੁਲਿਸ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ, ਤਾਂ ਜਿਹੜੀ police complaint authority according to the Supreme Court line ਦੇ ਮੁਤਾਬਕ ਇਹ ਉਹਨਾਂ ਲਵੇ ਪਾਵਰ ਆ ਵੀ ਉਹ ਜਿਹੜੀ ਆਪਦੀ ਐਫ ਆਈ ਆਰ ਵੀ ਦਰਜ ਕਰਨ ਦੇ ਲਈ ਡਾਇਰੈਕਸ਼ਨਸ ਦੇ ਸਕਦੀਆਂ ਨੇ। ਤੇ ਕਿਸੇ ਦੇ ਇਹ ਚੀਜ਼ ਦੇ ਵਹਿਮ ਹੋਵੇ ਵੀ ਪੁਲਿਸ ਕੰਪਲੇਂਟ ਅਥਾਰਟੀ ਸਿਰਫ ਇੱਕ ਇਨਕੁਆਇਰੀ ਕਰਨ ਨੂੰ ਹੀ ਬੈਠੀ ਹੈ, ਬਸ ਉੱਥੇ ਸਾਡੀਆਂ ਜਿਹੜੀਆਂ ਫਾਈਲਾਂ ਲਟਕੀ ਜਾਂਦੀਆਂ, ਇਦਾਂ ਕੁਝ ਨਹੀਂ ਹੈਗਾ। ਕਾਫੀ ਪਾਵਰਫੁਲ ਜਿਹੜੀਆਂ ਡਾਇਰੈਕਸ਼ਨਸ ਸੁਪਰੀਮ ਕੋਰਟ ਨੇ ਦੋ ਹਜ਼ਾਰ ਛੇ ਦੇ ਵਿੱਚ ਇਹਨਾਂ ਨੂੰ ਦਿੱਤੀਆਂ ਸੀਆਂ। ਤੇ ਹੁਣ ਮੇਨਲੀ ਜਿਹੜੀ ਇਹਨਾਂ ਦੀਆਂ ਆਪਦੀ ਨਿਯਮ ਕੀ ਨੇ ਸਾਡੇ ਵੀ ਖਿਲਾਫ ਜਿਹੜੀ ਹੈਗੀ ਕੰਪਲੇਂਟ, ਸਾਡੇ ਲਵੇ ਕੋਈ ਵੀ ਵਿਕਟਮ ਆਉਂਦਾ ਹੈ, ਜਿੱਦਾਂ ਪੁਲਿਸ ਕੋਈ ਗ੍ਰੀਵੀਅਸ ਹਰਟ ਕਰਦੀ ਹੈ, ਕੋਈ ਕੁੱਟਮਾਰ ਕਰ ਰਹੀ ਹੈ, ਕੋਈ ਪੈਸੇ ਮੰਗਦੀ ਕਰ ਰਹੀ ਹੈ, ਕੋਈ ਇਲੀਗਲ ਡਿਟੈਂਸ਼ਨ ਵੀ ਆਪਦੇ ਥਾਣੇ ਦੇ ਵਿੱਚ ਉਹਨੂੰ ਇਲੀਗਲ ਬਿਠਾਈ ਰੱਖਣਾ, ਠੀਕ ਹੈ, ਮੈਡੀਕਲ ਵੀ ਉਹਦਾ ਨਹੀਂ ਕਰਵਾਉਣਾ, ਚੌਵੀ ਘੰਟੇ ਮੈਜਿਸਟ੍ਰੇਟ ਲਈ ਪੇਸ਼ ਨਾ ਕਰਨਾ, ਇਦਾਂ ਦੀ ਕਾਫੀ ਸਾਰੀ ਜਿਹੜੀ ਚੀਜ਼ਾਂ ਨੇ ਉਹ ਪੁਲਿਸ ਜੇ ਇਦਾਂ ਦੀ ਕਰਦੀ ਹੈ, ਕੋਈ ਵੀ ਔਰ ਅਨਦਰ ਕੰਪਲੇਂਟ ਹੁੰਦੀ ਹੈ ਤਾਂ ਉਹ ਇਹ ਪੁਲਿਸ ਕੰਪਲੇਂਟ ਅਥਾਰਟੀ ਦੇ ਲਵੇ ਕਰ ਸਕਦਾ ਹੈ। ਤੇ ਇਹਨਾਂ ਦੀ ਕੁਝ ਸ਼ਰਤਾਂ ਨੇ। ਇਹਨਾਂ ਦੀ ਸ਼ਰਤਾਂ ਇਹ ਨੇ ਵੀ ਜਦੋਂ ਤੁਸੀਂ ਪੁਲਿਸ ਕੰਪਲੇਂਟ ਅਥਾਰਟੀ ਦੇ ਵਿੱਚ ਤੁਸੀਂ ਕੰਪਲੇਂਟ ਦੇ ਰਹੇ ਹੋ ਤਾਂ ਤੁਹਾਡੀ ਜਿਹੜੀ ਕੰਪਲੇਂਟ ਹੈ ਉਹ ਕਿਸੇ ਵੀ ਕਮਿਸ਼ਨ ਦੇ ਲਵੇ ਜਾਂ ਕਿਸੇ ਵੀ ਅਥਾਰਟੀ ਲਵੇ, ਮੰਨ ਲਓ ਕੋਰਟ ਹੋ ਗਈ, ਹਿਊਮਨ ਰਾਈਟਸ ਕਮਿਸ਼ਨ ਹੋ ਗਿਆ, ਸ਼ਡਿਊਲ ਕਾਸਟ ਕਮਿਸ਼ਨ ਹੋ ਗਿਆ ਜਾਂ ਹੋਰ ਵੀ ਕੋਈ ਕਮਿਸ਼ਨ ਦੇ ਖਿਲਾਫ ਜਾਂ ਖਿਲਾਫ ਨਹੀਂ ਸੌਰੀ ਉਹਦੇ ਲਵੇ ਪੁਲਿਸ ਦੇ ਖਿਲਾਫ ਕੋਈ ਵੀ ਕੰਪਲੇਂਟ ਇਹਨਾਂ ਲਵੇ ਪੈਂਡਿੰਗ ਹੈ ਤਾਂ ਤੁਸੀਂ ਜਿਹੜੀ ਇਹ ਪੁਲਿਸ ਕੰਪਲੇਂਟ ਅਥਾਰਟੀ ਉੱਥੇ ਕੰਪਲੇਂਟ ਕਰਨ ਦਾ ਕੋਈ ਫਾਇਦਾ ਨਹੀਂ ਹੈ, ਨਾ ਤੁਹਾਡੀ ਉੱਥੇ ਗੱਲ ਸੁਣੀ ਜਾਵੇ, ਤਾਂ ਉੱਥੇ ਇਨਕੁਆਇਰੀ ਰਿਪੋਰਟ ਆ ਜਾਣੀ ਹੈ ਵੀ ਇਹਦੀ ਆਲਰੇਡੀ ਕੰਪਲੇਂਟਸ ਪੈਂਡਿੰਗ ਹੈ। ਸੋ ਇਸ ਕਰਕੇ ਮੈਂ ਜਿਹੜਾ ਇੱਕ ਜੈਨੂਅਨ ਵੇ ਹੈ ਜਿਹੜਾ ਹੈਗਾ ਉਹ ਤੁਸੀਂ ਜਿਹੜੀ ਕੰਪਲੇਂਟ ਆਪਦੀ ਪੰਜਾਬੀ ਚਾਹੇ ਹਿੰਦੀ ਚਾਹੇ ਇੰਗਲਿਸ਼ ਕਿਸੇ ਦੇ ਵੀ ਵਿੱਚ ਲਿਖ ਕੇ ਈਮੇਲ ਕਰ ਸਕਦੇ ਹੋ, ਫੈਕਸ ਕਰ ਸਕਦੇ ਹੋ ਜਾਂ ਉੱਥੇ ਬਾਈ ਹੈਂਡ ਜਾ ਕੇ ਚੰਡੀਗੜ੍ਹ ਤੁਸੀਂ ਦੇ ਸਕਦੇ ਹੋ। ਬਟ ਸ਼ਰਤ ਇਹ ਹੈ ਵੀ ਤੁਹਾਡੀ ਜਿਹੜੀ ਕੰਪਲੇਂਟ ਹੈ ਉਹ ਕਿਸੇ ਵੀ ਅਥਾਰਟੀ ਲਵੇ ਪੈਂਡਿੰਗ ਨਹੀਂ ਹੋਣੀ ਚਾਹੀਦੀ ਹੈਗੀ, ਉਹ ਪੁਲਿਸ ਕੰਪਲੇਂਟ ਅਥਾਰਟੀ ਪੁਲਿਸ ਦੇ ਅਗੇਂਸਟ ਹੀ ਇੱਥੇ ਹੀ ਪੇਸ਼ ਹੋਣੀ ਚਾਹੀਦੀ ਹੈ। ਸੋ ਪਹਿਲਾਂ ਇਹਨਾਂ ਦਾ ਤੁਸੀਂ ਵੇ ਦੇਖੋ ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਕੈਰੀ ਔਨ ਕਰੋ। ਸੋ I think ਤੁਸੀਂ ਇਹ ਸਮਝੋਗੇ ਵੀ ਨਿਯਮ ਇਹਦੇ ਕੀ ਨੇ, ਨਿਯਮ ਇਹਦੇ ਕੀ ਨੇ ਤੇ ਕਿੱਦਾਂ ਅਸੀਂ ਜਿਹੜੀ ਕੰਪਲੇਂਟ ਕਰ ਸਕਦੇ ਹਾਂ ਤੇ ਕੰਡੀਸ਼ਨਸ ਕੀ ਨੇ। ਸੋ ਇਸ ਕਰਕੇ ਜਿਹੜੇ ਲੋਕ ਪੁਲਿਸ ਦੇ ਦੁਆਰਾ ਔਖੇ ਹੋਏ ਨੇ ਵੀ ਅਸੀਂ ਕੰਪਲੇਂਟ ਇੱਧਰ ਕਰੀਏ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ ਵੀ ਆਪਾਂ ਐਪਲੀਕੇਸ਼ਨ ਇੱਧਰ ਮੂਵ ਕਰਦੇ ਹਾਂ, ਇੱਧਰ ਮੂਵ ਕਰਦੇ ਹਾਂ, ਉਹਦੇ ਨਾਲ ਤੁਹਾਡਾ ਹੀ ਸਮੇਂ ਖਰਾਬ ਹੁੰਦਾ ਤੇ ਪੁਲਿਸ ਦੇ ਖਿਲਾਫ ਜੇ ਤੁਸੀਂ ਕੋਈ ਸ਼ਿਕਾਇਤ ਕਰਦੇ ਹੋ ਤੁਹਾਡੀ ਉਹ ਵੀ ਗੱਲ ਨਹੀਂ ਸੁਣੀ ਜਾਂਦੀ। ਸੋ ਇਹ ਜਿਹੜੇ ਹੈਗੇ ਪੁਆਇੰਟਸ ਨੇ ਮਾਨਯੋਗ ਸੁਪਰੀਮ ਕੋਰਟ ਦੁਆਰਾ ਹੀ ਦੋ ਹਜ਼ਾਰ ਛੇ ਦੇ ਵਿੱਚ ਜਿਹੜੀ ਹੈਗੀ ਗਾਈਡਲਾਈਨ ਜਾਰੀ ਕੀਤੀ ਉਹਦੇ ਮੁਤਾਬਕ ਹੀ ਚੱਲਦੀਆਂ ਨੇ। ਸੋ ਜਿਹੜੀ ਪੁਲਿਸ ਕੰਪਲੇਂਟ ਅਥਾਰਟੀ ਬਹੁਤ ਹੀ ਪਾਵਰਫੁਲ ਟੂਲ ਹੈ ਪੁਲਿਸ ਦੇ ਖਿਲਾਫ ਜੇ ਪੁਲਿਸ ਐਦਾਂ ਦਾ ਧੱਕਾ ਕਰਦੀ ਹੈ। ਵੀਡੀਓ ਜ਼ਰੂਰ ਸ਼ੇਅਰ ਕਰਿਓ। Thank you.